ਇਸ ਵੇਲੇ ਇੱਕ ਬਹੁਤ ਵੱਡੀ ਔਰ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਬਠਿੰਡਾ Talwandisabo ਰੋਡ ਦੇ ਉੱਤੇ ਇੱਕ ਜ਼ਬਰਦਸਤ ਭਿਆਨਕ Accident ਹੋਇਆ। ਇਸ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਲੋਕਾਂ ਦੀ ਮੌਤ ਹੋ ਗਈ ਹੈ, ਲੇਕਿਨ ਕਈ ਲੋਕ ਜੋ ਮੌਕੇ ਦੇ ਉੱਤੇ ਮੌਜੂਦ ਨੇ, ਉਹ ਕਹਿ ਰਹੇ ਨੇ ਕਿ ਮੌਤਾਂ ਦੋ ਤੋਂ ਵੀ ਜ਼ਿਆਦਾ ਹੋ ਸਕਦੀਆਂ ਨੇ ਤੇ ਮੌਤਾਂ ਦਾ ਇਹ ਅੰਕੜਾ ਪੰਜ ਵੀ ਹੋ ਸਕਦਾ ਹੈ। ਔਰ ਤੁਹਾਨੂੰ ਹੁਣ ਸਿੱਧਾ ਅਸੀਂ ਤਸਵੀਰਾਂ ਦਿਖਾਉਂਦੇ ਹਾਂ ਕਿਸ ਤਰੀਕੇ ਦੀਆਂ ਤਸਵੀਰਾਂ ਨੇ। ਜਿਉਣ ਸਿੰਘ ਵਾਲਾ ਪਿੰਡ ਦਾ ਨਾਮ ਹੈ ਜਿੱਥੇ ਇਹ Accident ਹੋਇਆ। ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਹੈ ਜੋ ਕਿ ਬਠਿੰਡਾ ਤੋਂ ਲੈ ਕੇ Talwandisabo ਵੱਲ ਨੂੰ ਜਾ ਰਹੀ ਸੀ ਤੇ Talwandisabo ਤੋਂ ਠੀਕ ਪਹਿਲਾਂ ਇੱਕ ਪਿੰਡ ਹੈ ਜਿਉਣ ਸਿੰਘ ਵਾਲਾ, ਜਿੱਥੇ ਇਹ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬੱਸ ਦੀ ਰਫ਼ਤਾਰ ਤਾਂ ਤੇਜ਼ ਸੀ ਹੀ ਤੇ ਨਾਲ ਦੀ ਨਾਲ ਜੋ ਕਿ ਹੋਰ ਵੀ ਇੱਕ ਮੁਸ਼ਕਿਲ ਸੀ, ਉਹ ਸੀ ਬਰਸਾਤ। ਬਰਸਾਤ ਹੋ ਰਹੀ ਸੀ, ਬੱਸ ਦੀ ਰਫ਼ਤਾਰ ਵੀ ਤੇਜ਼ ਸੀ ਤੇ ਇਸ ਕਰਕੇ ਬੱਸ ਮੌਕੇ ਦੇ ਉੱਤੇ ਜਦ ਜਾ ਰਹੀ ਸੀਗੀ ਤਾਂ ਪਲਟ ਜਾਂਦੀ ਹੈ ਤੇ ਪਲਟ ਕੇ ਆਖਿਰਕਾਰ ਇਹ ਇੱਕ ਗੰਦੇ ਨਾਲੇ ਦੇ ਵਿੱਚ ਡਿੱਗ ਜਾਂਦੀ ਹੈ। ਔਰ ਗੰਦੇ ਨਾਲੇ ਦੇ ਵਿੱਚ ਡਿੱਗਣ ਤੋਂ ਬਾਅਦ ਆਲੇ ਦੁਆਲੇ ਦੇ ਜੋ ਲੋਕ ਇਕੱਠੇ ਹੋ ਜਾਂਦੇ ਨੇ ਤਾਂ ਬਾਰੀਆਂ ਤੋੜ ਕੇ, ਜੋ ਸ਼ੀਸ਼ੇ ਤੋੜ ਕੇ, ਭੰਨ ਕੇ ਉਹਨਾਂ ਦੇ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਠੰਡ ਦਾ ਮਾਹੌਲ ਹੈ ਔਰ ਰੁਕ ਰੁਕ ਕੇ ਬਰਸਾਤ ਵੀ ਹੋ ਰਹੀ ਹੈ, ਇਸ ਕਰਕੇ ਰੈਸਕਿਊ ਆਪਰੇਸ਼ਨ ਦੇ ਵਿੱਚ ਵੀ ਕਿਤੇ ਨਾ ਕਿਤੇ ਦਿੱਕਤਾਂ ਜ਼ਰੂਰ ਆ ਰਹੀਆਂ ਨੇ। ਲੇਕਿਨ ਲਗਾਤਾਰ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਨੇ ਇਹ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਜੋ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ ਜਾਂ ਫਿਰ ਇਸ ਇਲਾਕੇ ਦੇ ਵਿੱਚੋਂ ਇਸ ਸੜਕ ਦੇ ਉੱਤੋਂ ਗੁਜ਼ਰ ਰਹੇ ਸੀ। ਤਾਂ ਉਹਨਾਂ ਨੇ ਜਿਵੇਂ ਹੀ ਦੇਖਿਆ ਕਿ ਇੱਕ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ ਤਾਂ ਲੋਕਾਂ ਨੇ ਆਪਣੀਆਂ ਗੱਡੀਆਂ ਇੱਕ ਸਾਈਡ ਤੇ ਲਗਾਈਆਂ ਔਰ ਮਦਦ ਕਰਨ ਦੀ ਮਨਸ਼ਾ ਦੇ ਨਾਲ ਉਹ ਖੁਦ ਪੌੜੀਆਂ ਲਗਾ ਕੇ ਬੱਸ ਦੇ ਉੱਤੇ ਉਤਰੇ ਹੋਏ ਨੇ, ਕਿਉਂਕਿ ਬੱਸ ਸੜਕ ਦੇ ਨਾਲੋਂ ਕਰੀਬ ਦਸ ਪੰਦਰਾਂ ਫੁੱਟ ਥੱਲੇ ਗੰਦੇ ਨਾਲੇ ਦੇ ਵਿੱਚ ਡਿੱਗੀ ਹੋਈ ਹੈ। ਇਹ ਨਾਲਾ ਵੀ ਕਹਿ ਸਕਦੇ ਹੋ ਜਾਂ ਫਿਰ ਐਕਸਪਾਇਰੀ ਕਨਾਲ ਵੀ ਕਹਿ ਸਕਦੇ ਹੋ। ਇਸ ਦੇ ਵਿੱਚ ਕਾਫੀ ਜ਼ਿਆਦਾ ਇਸ ਵਕਤ ਗੰਦਾ ਪਾਣੀ ਭਰਿਆ ਹੋਇਆ ਹੈ। ਬੱਸ ਪੂਰੇ ਤਰੀਕੇ ਦੇ ਨਾਲ ਦੇਖੋ ਪਲਟੀ ਹੋਈ ਹੈ, ਅੱਧੀ ਥੱਲੇ ਪਾਸਿਓਂ ਡੁੱਬੀ ਹੋਈ ਹੈ ਤੇ ਜਿਵੇਂ ਹੀ ਬੱਸ ਦਾ ਹਾਦਸੇ ਦਾ ਸ਼ਿਕਾਰ ਹੁੰਦੀ ਹੈ ਤਾਂ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਕਨਫਰਮੇਸ਼ਨ ਆ ਚੁੱਕੀ ਹੈ ਕਿ ਦੋ ਲੋਕਾਂ ਦੀ ਜਾਨ ਚਲੀ ਗਈ ਹੈ, ਜਿਸ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਹੈ ਤੇ ਇੱਕ ਬੱਚਾ ਵੀ ਸ਼ਾਮਲ ਹੈ। ਲੇਕਿਨ ਜੋ ਮੌਕੇ ਦੇ ਉੱਤੇ ਮੌਜੂਦ ਲੋਕ ਨੇ, ਜੋ ਲਗਾਤਾਰ ਵਿੱਚੋਂ ਅੰਦਰੋਂ ਸਵਾਰੀਆਂ ਨੂੰ ਕੱਢ ਰਹੇ ਨੇ, ਹਸਪਤਾਲਾਂ ਦੇ ਵਿੱਚ ਪਹੁੰਚਾ ਰਹੇ ਨੇ, ਉਹ ਕਹਿ ਰਹੇ ਨੇ ਕਿ ਕਈ ਲੋਕਾਂ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਹੈ ਔਰ ਜਿਹੜੀਆਂ ਮੌਤਾਂ ਨੇ ਉਹ ਪੰਜ ਹੋ ਚੁੱਕੀਆਂ ਨੇ, ਇਹ ਲੋਕ ਕਹਿ ਰਹੇ ਨੇ। ਲੇਕਿਨ ਹਾਲੇ ਐਡਮਿਨਿਸਟ੍ਰੇਸ਼ਨ ਆਪਣਾ ਕੀ ਬਿਆਨ ਦਿੰਦੀ ਹੈ, ਇਹਦੇ ਉੱਤੇ ਨਜ਼ਰਾਂ ਬਣੀਆਂ ਹੋਈਆਂ ਨੇ। ਲੇਕਿਨ ਜਿਨ੍ਹਾਂ ਦੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਤੁਰੰਤ ਫੌਰੀ ਤੌਰ ਦੇ ਉੱਤੇ ਬਠਿੰਡਾ ਔਰ Talwandisabo ਦੇ ਸਰਕਾਰੀ ਹਸਪਤਾਲਾਂ 'ਚ ਰੈਫਰ ਕਰ ਦਿੱਤਾ ਗਿਆ ਹੈ ਤੇ ਜਿਨ੍ਹਾਂ ਦੇ ਹਲਕੀਆਂ ਫੁਲਕੀਆਂ ਸੱਟਾਂ ਨੇ, ਉਹਨਾਂ ਨੂੰ ਮੁੱਢਲਾ ਉਪਚਾਰ ਦੇ ਕੇ, ਫਸਟ ਏਡ ਦੇ ਕੇ ਉਹਨਾਂ ਨੂੰ ਆਪਣੇ ਆਪਣੀ ਮੰਜ਼ਿਲ ਦੇ ਵੱਲ ਰਵਾਨਾ ਕਰ ਦਿੱਤਾ ਗਿਆ। ਤੇ ਤਸਵੀਰਾਂ ਇਸ ਵਕਤ ਤੁਹਾਡੇ ਸਾਹਮਣੇ ਨੇ ਕਿਸ ਤਰੀਕੇ ਦੇ ਨਾਲ ਆ ਦੇਖੋ, ਬੱਸ ਦਾ ਜੋ ਅੰਦਰ ਸਵਾਰੀਆਂ ਨੇ ਉਹਨਾਂ ਨੂੰ ਕੱਢਿਆ ਜਾ ਰਿਹਾ। ਜੋ ਲੋਕਲਸ ਨੇ ਉਹਨਾਂ ਵੱਲੋਂ ਸਭ ਤੋਂ ਪਹਿਲਾਂ ਮਦਦ ਲਈ ਅੱਗੇ ਆਇਆ ਗਿਆ। ਬੱਸ ਨਾਲੇ ਦੇ ਵਿੱਚ ਪਲਟੀ ਹੋਈ ਹੈ ਪੂਰੇ ਤਰੀਕੇ ਦੇ ਨਾਲ, ਅੱਧੀ ਤੋਂ ਵੱਧ ਇਹ ਡੁੱਬ ਚੁੱਕੀ ਹੈ ਤੇ ਲੋਕ ਬੱਸ ਦੇ ਉੱਤੇ ਨੇ, ਸ਼ੀਸ਼ੇ ਭੰਨ ਕੇ ਅੰਦਰੋਂ ਸਵਾਰੀਆਂ ਨੂੰ ਕੱਢਿਆ ਜਾ ਰਿਹਾ ਹੈ ਤੇ ਕੱਢ ਕੱਢ ਕੇ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ। ਪੂਰੀ ਇਹ ਵੱਡੀ ਬੱਸ ਹੈ ਜੋ ਕਿ ਬਵੰਜਾ ਸੀਟਰ ਬੱਸ ਹੁੰਦੀ ਹੈ। ਲੋਕ ਦੱਸ ਰਹੇ ਨੇ ਕਿ ਕਿਉਂਕਿ ਸਵੇਰ ਤੋਂ ਹੀ ਬਰਸਾਤ ਹੋ ਰਹੀ ਹੈ ਰੁਕ ਰੁਕ ਕੇ ਤੇ ਅੱਜ ਲੋਕਾਂ ਨੇ ਆਪਣੇ ਵਾਹਨਾਂ ਦੀ ਥਾਂ ਦੇ ਉੱਤੇ ਬੱਸਾਂ ਦੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਜਾਣਾ ਰੈਫਰ ਕੀ ਪ੍ਰੈਫਰ ਕੀਤਾ ਸੀ, ਇਸ ਕਰਕੇ ਬੱਸ ਦੇ ਵਿੱਚ ਵੀ ਅੱਜ ਭੀੜ ਪੂਰੀ ਹੈ। ਜਿੰਨੀਆਂ ਵੀ ਬੱਸਾਂ ਚੱਲ ਰਹੀਆਂ ਨੇ ਆਪਣੀ ਫੁੱਲ ਕਪੈਸਿਟੀ ਦੇ ਨਾਲ ਚੱਲ ਰਹੀਆਂ ਨੇ। ਬਵੰਜਾ ਸੀਟਰ ਬੱਸ ਹੈ। ਲੋਕ ਦੱਸ ਰਹੇ ਨੇ ਕਿ ਸੀਟਾਂ ਤਾਂ ਸਾਰੀਆਂ ਫੁੱਲ ਸੀ, ਇਸ ਤੋਂ ਇਲਾਵਾ ਕੁਝ ਸਵਾਰੀਆਂ ਖੜੇ ਹੋ ਕੇ ਵੀ ਜਾ ਰਹੀਆਂ ਸੀ। ਤਾਂ ਇੱਕ ਤਰੀਕੇ ਦੇ ਨਾਲ ਪੰਜਾਹ ਤੋਂ ਜ਼ਿਆਦਾ ਸਵਾਰੀਆਂ ਇਸ ਬੱਸ ਦੇ ਵਿੱਚ ਹੋਣ ਦਾ ਜੋ ਖਦਸ਼ਾ ਪ੍ਰਗਟਾਇਆ ਜਾ ਰਿਹਾ ਔਰ ਦੋ ਲੋਕਾਂ ਦੀ ਮੌਤ ਦੀ ਕਨਫਰਮੇਸ਼ਨ ਆ ਚੁੱਕੀ ਹੈ ਤੇ ਮੌਤਾਂ ਦਾ ਇਹ ਅੰਕੜਾ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਡੀਐਸਪੀ ਸਾਹਿਬ ਨੇ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਐਂਬੂਲੈਂਸ ਨੂੰ ਫੋਨ ਕੀਤਾ ਗਿਆ ਹੈ, ਜੋ ਇਲਾਕੇ ਦੇ ਪਿੰਡਾਂ ਦੀਆਂ ਐਂਬੂਲੈਂਸਿਸ ਨੇ ਉਹਨਾਂ ਨੂੰ ਵੀ ਮੌਕੇ ਤੇ ਬੁਲਾ ਲਿੱਤਾ ਗਿਆ। ਬਠਿੰਡਾ ਔਰ Talwandisabo ਦੇ ਸਰਕਾਰੀ ਹਸਪਤਾਲ ਦੀਆਂ ਜੋ ਐਂਬੂਲੈਂਸ ਨੇ ਉਹਨਾਂ ਨੂੰ ਵੀ ਬੁਲਾਇਆ ਗਿਆ। ਲਗਾਤਾਰ ਕਤਾਰ ਦੇ ਵਿੱਚ ਐਂਬੂਲੈਂਸ ਖੜੀਆਂ ਨੇ। ਜਿਵੇਂ ਹੀ ਸਵਾਰੀਆਂ ਨੂੰ ਕੱਢਿਆ ਜਾ ਰਿਹਾ, ਜਿਨ੍ਹਾਂ ਦੀ ਹਾਲਤ ਜ਼ਿਆਦਾ ਖਰਾਬ ਲੱਗਦੀ ਹੈ, ਉਹਨਾਂ ਨੂੰ ਤੁਰੰਤ ਫੌਰੀ ਤੌਰ ਦੇ ਉੱਤੇ ਐਂਬੂਲੈਂਸ ਦੇ ਵਿੱਚ ਬਿਠਾ ਕੇ ਸਰਕਾਰੀ ਹਸਪਤਾਲਾਂ ਵੱਲ ਨੂੰ ਰਵਾਨਾ ਕਰ ਦਿੱਤਾ ਗਿਆ ਤਾਂ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ ਉਹਨਾਂ ਦਾ ਇਲਾਜ ਕਰਵਾਇਆ ਜਾ ਸਕੇ। ਤੇ ਕਿਸ ਤਰੀਕੇ ਦੀਆਂ ਤਸਵੀਰਾਂ ਨੇ ਆ ਤੁਸੀਂ ਦੇਖ ਲਓ। ਔਰ ਬੱਸ ਦੇ ਉੱਤੇ ਜੋ ਲੋਕਲਸ ਨੇ ਇਸ ਵਕਤ ਚੜੇ ਹੋਏ ਨੇ, ਕੁਝ ਸਵਾਰੀਆਂ ਵੀ ਨੇ ਜਿਨ੍ਹਾਂ ਨੂੰ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ ਔਰ ਸਭ ਨੂੰ ਇੱਕ ਸਾਈਡ ਦੇ ਉੱਤੇ ਕਰਕੇ ਜੋ ਇੱਕ ਸਾਈਡ ਦੇ ਵਾਲੇ ਜੋ ਡਰਾਈਵਰ ਸਾਈਡ ਦੇ ਪੂਰੇ ਸ਼ੀਸ਼ੇ ਹੁੰਦੇ ਆ ਉਹਨਾਂ ਨੂੰ ਛੇਤੀ ਤੋਂ ਛੇਤੀ ਭੰਨ ਕੇ ਅੰਦਰੋਂ ਜੋ ਲੋਕ ਨੇ ਉਹਨਾਂ ਨੂੰ ਕੱਢਿਆ ਜਾ ਰਿਹਾ, ਉਹਨਾਂ ਨੂੰ ਜੋ ਸਹਾਇਤਾ ਹੈ ਉਹ ਦਿੱਤੀ ਜਾ ਰਹੀ ਹੈ। ਤਾਂ ਤੁਹਾਨੂੰ ਤਸਵੀਰਾਂ ਜਿਉਣ ਸਿੰਘ ਵਾਲਾ ਪਿੰਡ ਤੋਂ ਦਿਖਾ ਰਹੇ ਹਾਂ। Talwandisabo ਦੇ ਕਾਫੀ ਨਜ਼ਦੀਕ ਇਹ ਪਿੰਡ ਹੈ ਤੇ ਬਠਿੰਡਾ ਤੋਂ ਇਹ ਬੱਸ ਚੱਲੀ ਸੀ ਪ੍ਰਾਈਵੇਟ ਕੰਪਨੀ ਦੀ, ਜਿਸ ਨੇ Talwandisabo ਜਾਣਾ ਸੀ। Talwandisabo ਪਹੁੰਚਣ ਤੋਂ ਪਹਿਲਾਂ ਹੀ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਬਰਸਾਤ ਨੇ ਹੋਰ ਵੀ ਜ਼ਿਆਦਾ ਮੁਸ਼ਕਲ ਖੜੀ ਕਰ ਦਿੱਤੀ ਸੀ ਔਰ ਜਿਸ ਵਕਤ ਇਹ ਪੁਲ ਦੇ ਉੱਤੋਂ ਲੰਘ ਰਹੀ ਸੀ, ਉਹ ਪੁਲ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਰੇਲਿੰਗ ਬਿਲਕੁਲ ਵੀ ਨਹੀਂ ਹੈ, ਥੋੜੀ ਬਹੁਤ ਹੈ, ਉਹ ਵੀ ਬਿਲਕੁਲ ਚਕਨਾਚੂਰ ਹੋ ਚੁੱਕੀ ਹੈ, ਟੁੱਟ ਚੁੱਕੀ ਹੈ। ਹਾਲਾਂਕਿ ਇਹ ਤੁਹਾਨੂੰ ਹੁਣ ਟੁੱਟੀ ਹੋਈ ਇੱਥੇ ਜ਼ਰੂਰ ਦਿਖ ਰਹੀ ਹੈ, ਲੇਕਿਨ ਜਦੋਂ ਹਾਦਸਾ ਹੋਇਆ ਉਸ ਵੇਲੇ ਰੇਲਿੰਗ ਇਹ ਨਹੀਂ ਸੀ। ਇਹ ਤਾਂ ਸਿਰਫ ਉਹੀ ਸਾਈਡ ਦਾ ਇੱਕ ਥੋੜਾ ਬਹੁਤ ਥੋੜਾ ਬਹੁਤਾ ਢਾਂਚਾ ਹੈ ਜੋ ਕਿ ਹੋਰ ਜ਼ਿਆਦਾ ਨੁਕਸਾਨਿਆ ਗਿਆ, ਲੇਕਿਨ ਇੱਕ ਵੱਡਾ ਨੁਕਸਾਨ ਜ਼ਰੂਰ ਇਸ ਵਕਤ ਹੋਇਆ। ਮੰਦਭਾਗੀ ਖਬਰ ਸਾਹਮਣੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜੋ ਮੀਂਹ ਇੱਕ ਵੱਡਾ ਕਾਰਨ ਬਣੀ ਹੈ। ਇਸ ਤੋਂ ਇਲਾਵਾ ਕੁਝ ਲੋਕ ਇਹ ਵੀ ਦੱਸ ਰਹੇ ਨੇ ਕਿ ਰਫ਼ਤਾਰ ਵੀ ਤੇਜ਼ ਹੋ ਸਕਦੀ ਹੈ, ਇਸ ਕਰਕੇ ਇਹ ਹਾਦਸਾ ਹੋਇਆ। ਔਰ ਜਿਸ ਥਾਂ ਦੇ ਉੱਤੇ ਹਾਦਸਾ ਹੋਇਆ ਜਿਉਣ ਸਿੰਘ ਵਾਲਾ ਪਿੰਡ ਦੇ ਵਿੱਚ, ਆ ਤੁਸੀਂ ਦੇਖ ਲਓ, ਪੁਲ ਦੇ ਉੱਤੋਂ ਲੰਘ ਰਹੀ ਸੀ, ਥੱਲੇ ਗੰਦਾ ਨਾਲਾ ਵਹਿ ਰਿਹਾ ਤੇ ਰੇਲਿੰਗ ਨਾ ਹੋਣ ਕਰਕੇ ਇਹ ਇੱਕ ਜਿਹੜਾ ਹਾਦਸਾ ਹੋਰ ਵੀ ਜ਼ਿਆਦਾ ਵਿਕਰਾਲ ਰੂਪ ਧਾਰਨ ਕਰ ਗਿਆ। ਹਾਦਸਾ Accident ਵੱਡਾ ਹੋ ਗਿਆ ਤੇ ਲਗਾਤਾਰ ਮੌਤਾਂ ਦਾ ਅੰਕੜਾ ਵੀ ਇਹਦੇ ਵਿੱਚ ਵਧਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਦੋ ਲੋਕਾਂ ਦੀ ਤਾਂ ਹੈ ਹੀ ਹੈ, ਇੱਕ ਮਹਿਲਾ ਤੇ ਇੱਕ ਬੱਚੇ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ ਇਸ ਹਾਦਸੇ ਦੇ ਵਿੱਚ ਤੇ ਮੌਤਾਂ ਦਾ ਇਹ ਅੰਕੜਾ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ ਕਿਉਂਕਿ ਕਾਫੀ ਲੋਕ ਇੰਜਰਡ ਹੋਏ ਨੇ, ਜਿਨ੍ਹਾਂ ਦੇ ਗੰਭੀਰ ਸੱਟਾਂ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਰਿਹਾ। ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਨੇ, ਤੁਹਾਨੂੰ ਉਹ ਵੀ ਅਸੀਂ ਲਗਾਤਾਰ ਅਪਡੇਟ ਕਰ ਰਹੇ ਹਾਂ। ਬੜਾ ਹੀ ਇੱਕ ਭਿਆਨਕ ਮੰਜ਼ਰ, ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਚਾਲੀ ਤੋਂ ਜ਼ਿਆਦਾ ਇਹਦੇ ਵਿੱਚ ਸਵਾਰੀਆਂ ਮੌਜੂਦ ਸੀ ਜਿਸ ਵੇਲੇ ਹਾਦਸਾ ਹੋਇਆ ਔਰ ਕੁਝ ਲੋਕ ਖੜੇ ਹੋ ਕੇ ਵੀ ਔਰ ਕੁਝ ਲੋਕ ਆਪਣੀਆਂ ਸੀਟਾਂ ਦੇ ਉੱਤੇ ਬਹਿ ਕੇ ਜਾ ਰਹੇ ਸੀ ਬੱਸ ਦੇ ਵਿੱਚ। ਜਿਸ ਵੇਲੇ ਹਾਦਸਾ ਹੋਇਆ ਇੱਕੋਦਮ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਜਾਂਦਾ ਹੈ ਔਰ ਬੱਸ ਖਿਸਕ ਕੇ ਪਹਿਲਾਂ ਪੁਲ ਤੇ ਹੁੰਦੀ ਹੈ, ਫਿਰ ਉਸ ਤੋਂ ਬਾਅਦ ਰੁੜ ਕੇ ਉਹ ਨਾਲੇ 'ਚ ਜਾ ਡਿੱਗਦੀ ਹੈ। ਮੌਕੇ ਦੇ ਉੱਤੇ ਕ੍ਰੇਨ ਵੀ ਬੁਲਾਈ ਗਈ ਹੈ, ਜੇਸੀਬੀ ਬੁਲਾਈ ਗਈ ਹੈ। ਜੇਸੀਬੀ ਦੇ ਨਾਲ ਬੱਸ ਨੂੰ ਇੱਕ ਸਾਈਡ ਤੇ ਕੀਤਾ ਜਾ ਰਿਹਾ ਤਾਂ ਕਿ ਜੇਕਰ ਐਸੀ ਸਿਚੁਏਸ਼ਨ ਬਣਦੀ ਹੈ ਕਿ ਬੱਸ ਇੱਕ ਦਲਦਲ ਰੂਪੀ ਜੋ ਨੀਚੇ ਗਾਦ ਹੁੰਦੀ ਹੈ ਉਹਦੇ ਵਿੱਚ ਧੱਸਣ ਦੀ ਕੋਸ਼ਿਸ਼ ਕਰਦੀ ਹੈ ਤਾਂ ਬੱਸ ਨੂੰ ਡੁੱਬਣ ਤੋਂ ਬਚਾਇਆ ਬਚਾਇਆ ਜਾ ਸਕੇ। ਇਸ ਕਰਕੇ ਮਸ਼ੀਨਰੀ ਵੀ, ਹੈਵੀ ਮਸ਼ੀਨਰੀ ਨੂੰ ਮੌਕੇ ਤੇ ਬੁਲਾਇਆ ਗਿਆ।
ਤੇ ਉਸ ਦੇ ਨਾਲ ਬੱਸ ਨੂੰ ਸਹਾਰਾ ਇਸ ਕਰਕੇ ਦਿੱਤਾ ਗਿਆ ਕਿ ਬੱਸ ਦੇ ਅੰਦਰ ਹੋਰ ਜ਼ਿਆਦਾ ਪਾਣੀ ਨਾ ਭਰੇ ਔਰ ਬੱਸ ਜੋ ਹੈ ਉਹ ਪੂਰੇ ਤਰੀਕੇ ਦੇ ਨਾਲ ਡੁੱਬ ਨਾ ਸਕੇ। ਇਸ ਕਰਕੇ ਮੌਕੇ ਤੇ ਹੈਵੀ ਮਸ਼ੀਨਰੀ ਵੀ ਬੁਲਾਈ ਗਈ ਹੈ ਔਰ ਬੱਸ ਨੂੰ ਇੱਕ ਸਾਈਡ ਤੇ ਵੀ ਕੀਤਾ ਜਾ ਰਿਹਾ ਹੈ। ਜਿੰਨੇ ਵੀ ਲੋਕ ਅੰਦਰ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਸਭ ਤੋਂ ਪਹਿਲਾਂ ਔਰ ਛੇਤੀ ਤੋਂ ਛੇਤੀ ਬੱਸ ਨੂੰ ਖਾਲੀ ਕੀਤਾ ਜਾਵੇ, ਜਿੰਨੇ ਵੀ ਲੋਕ ਅੰਦਰ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਰੈਸਕਿਊ ਆਪਰੇਸ਼ਨ ਚੱਲ ਰਿਹਾ, ਲੇਕਿਨ ਕਿਤੇ ਨਾ ਕਿਤੇ ਮੁਸ਼ਕਿਲ ਇਸ ਕਰਕੇ ਆ ਰਹੀ ਹੈ ਕਿਉਂਕਿ ਬਰਸਾਤ ਵੀ ਰੁਕ ਰੁਕ ਕੇ ਹੋ ਰਹੀ ਹੈ ਔਰ ਮੌਸਮ ਵੀ ਪੂਰੇ ਤਰੀਕੇ ਦੇ ਨਾਲ ਠੰਡਾ ਹੈ। ਔਰ ਤਸਵੀਰਾਂ ਇਸ ਵਕਤ ਅਸੀਂ ਤੁਹਾਨੂੰ ਲਗਾਤਾਰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਅਪਡੇਟ ਲਗਾਤਾਰ ਦੇ ਰਹੇ ਹਾਂ ਅਸੀਂ ਤੁਹਾਨੂੰ PTC News ਤੇ ਕਿ ਕਿਸ ਤਰੀਕੇ ਦੇ ਨਾਲ ਹਾਦਸਾ ਹੋਇਆ। ਬੱਸ ਕਿਵੇਂ ਜਦੋਂ ਬਠਿੰਡਾ ਤੋਂ ਨਿਕਲੀ ਸੀ ਤੇ ਇਹਨੇ ਪਹੁੰਚਣਾ ਸੀਗਾ Talwandisabo. Talwandisabo ਤੋਂ ਕੁਝ ਸਮਾਂ ਪਹਿਲਾਂ ਹੀ ਇੱਕ ਜਿਉਣ ਸਿੰਘ ਵਾਲਾ ਪਿੰਡ ਆਂਦਾ ਹੈ, ਜਿੱਥੇ ਇਹ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਹਾਦਸੇ ਦਾ ਸ਼ਿਕਾਰ ਹੋਣ ਤੋਂ ਬਾਅਦ ਇੱਕੋ ਦਮ ਬੱਸ ਦੇ ਵਿੱਚ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਜੋ ਰਾਹਗੀਰ ਹੋਰ ਹੁੰਦੇ ਨੇ, ਆਪਣੀਆਂ ਗੱਡੀਆਂ ਸਾਈਡ ਤੇ ਲਗਾਉਂਦੇ ਨੇ, ਪਤਾ ਕਰਦੇ ਨੇ ਕਿ ਆਖਿਰਕਾਰ ਕੀ ਹਾਲਾਤ ਹੈ। ਜਦ ਦੇਖਦੇ ਨੇ ਕਿ ਬੱਸ ਦੇ ਵਿੱਚ ਚੀਕ ਚਿਹਾੜਾ ਮਚਿਆ ਹੋਇਆ ਹੈ, ਤਾਂ ਇਲਾਕੇ ਦੇ ਲੋਕ ਇੱਕ ਪੌੜੀ ਲਿਆਂਦੇ ਨੇ। ਪੌੜੀ ਨੂੰ ਪੁਲ ਤੋਂ ਲੈ ਕੇ ਬੱਸ ਤੱਕ ਲਗਾਇਆ ਜਾਂਦਾ ਹੈ ਤੇ ਉਸ ਪੌੜੀ ਦੇ ਸਹਾਰੇ ਬੱਸ ਦੇ ਉੱਤੇ ਉੱਤਰ ਕੇ ਸ਼ੀਸ਼ੇ ਭੰਨੇ ਜਾਂਦੇ ਨੇ ਔਰ ਉਹਨਾਂ ਬਾਰੀਆਂ ਦੇ ਵਿੱਚੋਂ ਹੀ ਲੋਕਾਂ ਨੂੰ ਬਾਹਰ ਕੱਢਿਆ ਜਾਂਦਾ ਹੈ, ਕਿਉਂਕਿ ਜਿਹੜਾ ਬੱਸ ਦਾ ਦਰਵਾਜ਼ੇ ਦੋ ਹੁੰਦੇ ਨੇ, ਉਹ ਬੱਸ ਦੀ ਲੈਫਟ ਸਾਈਡ ਤੇ ਹੁੰਦੇ ਨੇ। ਉਸ ਥਾਂ ਵਾ ਜਿਹੜੀ ਉਹ ਬਿਲਕੁਲ ਪਾਣੀ ਦੇ ਵਿੱਚ ਡੁੱਬੀ ਹੋਈ ਹੈ, ਉਧਰੋਂ ਲੋਕਾਂ ਨੂੰ ਨਹੀਂ ਕੱਢਿਆ ਜਾ ਸਕਦਾ। ਤੇ ਹੁਣ ਇੱਕੋ ਇੱਕ ਤਰੀਕਾ ਹੈ ਰਾਈਟ ਸਾਈਡ ਤੇ, ਯਾਨੀ ਕਿ ਬਿਲਕੁਲ ਜੋ ਕਿ ਬੱਸ ਦੇ ਵਿੱਚ ਡਰਾਈਵਰ ਹੁੰਦਾ, ਉਹਦੇ ਬੈਕ ਸਾਈਡ ਤੇ ਜਿੰਨੇ ਵੀ ਸ਼ੀਸ਼ੇ ਹੁੰਦੇ ਆ, ਉਹਨਾਂ ਸ਼ੀਸ਼ਿਆਂ ਨੂੰ ਭੰਨ ਕੇ ਉਹਨਾਂ ਦੇ ਵਿੱਚੋਂ ਲੋਕਾਂ ਨੂੰ ਕੱਢਿਆ ਜਾ ਰਿਹਾ ਹੈ। ਇਸ ਬੱਸ ਦੇ ਵਿੱਚ ਬਜ਼ੁਰਗ, ਬੱਚੇ, ਮਹਿਲਾਵਾਂ, ਮਰਦ, ਹਰ ਉਮਰ ਦਾ ਵਿਅਕਤੀ ਇਸ ਬੱਸ ਦੇ ਵਿੱਚ ਸਵਾਰ ਸੀ ਤੇ ਇਸੇ ਕਰਕੇ ਦੱਸਿਆ ਜਾ ਰਿਹਾ ਕਿ ਮਹਿਲਾ ਔਰ ਬੱਚੇ ਦੀ ਵੀ ਮੌਤ ਹੋ ਗਈ ਔਰ ਮੌਤਾਂ ਦਾ ਅੰਕੜਾ ਹੋਰ ਵੀ ਕੁਝ ਵੱਧ ਸਕਦਾ ਹੈ। ਤਾਂ ਤਸਵੀਰਾਂ ਤੁਹਾਨੂੰ ਲਾਈਵ ਅਸੀਂ ਇਸ ਵਕਤ ਦਿਖਾ ਰਹੇ ਹਾਂ। ਕੁਝ ਸਮਾਂ ਪਹਿਲਾਂ ਹੀ ਇਹ ਹਾਦਸਾ ਹੋਇਆ ਤੇ ਕਿਸ ਤਰੀਕੇ ਦੇ ਨਾਲ ਰੈਸਕਿਊ ਆਪਰੇਸ਼ਨ ਹੋ ਰਿਹਾ ਹੈ, ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।